ਸੜਕ ਹਾਦਸੇ ਰੋਕਣ ਦੀਆਂ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਪੰਜਾਬ ਦੀਆਂ ਸੜਕਾਂ ਖੂਨੀ ਰੂਪ ਧਾਰਨ ਕਰਦੀਆਂ ਨਜ਼ਰ ਆ ਰਹੀਆਂ ਨੇ। ਦਿਲ ਦਹਿਲਾਉਣ ਵਾਲੀ ਤਾਜ਼ੀ ਘਟਨਾ ਕਸਬਾ ਜੰਡਿਆਲਾ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਤੇਜ਼ ਰਫ਼ਤਾਰ ਕਾਰ ਨੇ 6 ਲੋਕਾਂ ਦੀ ਜਾਨ ਲੈ ਲਈ। ਮ੍ਰਿਤਕਾਂ 'ਚ 4 ਮਾਸੂਮ ਬੱਚੇ ਸ਼ਾਮਲ ਨੇ, ਜਿਨ੍ਹਾਂ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ। ਆਰੋਪੀ ਗੋਪਾਲ ਨਗਰ ਦਾ ਚੇਅਰਮੈਨ ਦੱਸਿਆ ਜਾ ਰਿਹਾ ਹੈ।
ਤੇਜ਼ ਤੋਂ ਰਫ਼ਤਾਰ ਗੱਡੀ ਆਈ ਆ, ਉਹਨੇ ਸਿੱਧੀ ਆਣ ਕੇ ਪਹਿਲਾਂ ਤੂਤ 'ਚ ਵੱਜੀ, ਉਹਦੋਂ ਬਾਅਦ 'ਚ ਬੱਚੇ ਕੁਲਫੀਆਂ ਤੇ ਆਪਣੇ ਛੋਲੇ ਖਾਣ ਡੇ ਸੀ, ਉਹਨਾਂ ਦੇ ਆਉਣ ਦੇ ਵਿੱਚ ਤੇ ਸਿੱਧਾ ਉੱਤੇ ਚੜ੍ਹ ਗਈ ਹੈ। ਤੇ ਮੌਕੇ ਦੇ ਉੱਤੇ 6 4 ਬੱਚੇ ਤੇ ਦੋ, ਇੱਕ ਕੁਲਫੀਆਂ ਵਾਲਾ ਤੇ ਇੱਕ ਛੋਲਿਆਂ ਵਾਲਾ, ਇਹ 6 ਤੇ 6 ਖਤਮ ਹੋ ਗਏ ਆ ਤੇ ਗੁੱਡੀ ਇੱਕ ਹੈ ਉਹ ਫੱਟੜ ਹੋ ਗਈ ਆ। ਇਹ ਚੇਅਰਮੈਨ ਹੈ ਗੋਪਾਲਪੁਰੇ ਦਾ।
ਆਰੋਪੀ ਕਾਰ ਚਾਲਕ ਨੂੰ ਲੋਕਾਂ ਨੇ ਮੌਕੇ ਤੋਂ ਗ੍ਰਿਫਤਾਰ ਕਰ ਲਿਆ, ਜਿਸ ਖਿਲਾਫ ਪੁਲਿਸ ਸਖਤ ਕਾਰਵਾਈ ਕਰਨ ਦਾ ਭਰੋਸਾ ਦੇ ਰਹੀ ਹੈ।
ਇਹ ਡਰਾਈਵਰ ਜਿਹੜੇ, ਇਹਨਾਂ ਦੀ ਪਛਾਣ ਵੀ ਹੋ ਗਈ, ਇਹਨਾਂ ਨੂੰ ਅਰੈਸਟ ਵੀ ਕਰ ਲਿਆ ਸੀ। ਗੱਡੀ ਵੀ ਸਾਡੇ ਕਬਜ਼ੇ 'ਚ ਹੈ। ਦੋਨੋਂ, ਇੱਕ ਡਰਾਈਵਰ ਸੀਗਾ, ਇੱਕ ਨਾਲ ਬੈਠਾ ਸੀਗਾ, ਇਹਨਾਂ ਨੂੰ ਦੋਨਾਂ ਨੂੰ ਅਸੀਂ ਅਰੈਸਟ ਵੀ ਕਰ ਲਿਆ।
ਸਰ, ਸ਼ਰਾਬ ਦੀ ਕੋਈ ਗੱਲ ਸਾਹਮਣੇ ਆਈ?
ਉਹ ਮੈਡੀਕਲ ਅਸੀਂ ਹਸਪੀਟਲ ਭੇਜ ਦਿੱਤੇ ਆ ਜੀ। ਜੋ ਮੈਡੀਕਲ ਦੀ ਰਿਪੋਰਟ ਆਊਗੀ, ਉਹਦੇ ਮੁਤਾਬਕ ਹੀ ਅਸੀਂ ਮੁਲਾਹਜ਼ਾ ਕਰਾ ਕੇ ਉਹ ਡਾਕਟਰ ਦੀ ਰਿਪੋਰਟ ਮੁਤਾਬਕ ਉਹ ਅਸੀਂ ਕਰਾਂਗੇ।
ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਆਰੋਪੀਆਂ ਤੇ ਕਾਰਵਾਈ ਕਰਨ ਦੀ ਗੱਲ ਤਾਂ ਕਹੀ ਜਾ ਰਹੀ ਹੈ, ਪਰ ਹਾਦਸੇ ਰੋਕਣ 'ਚ ਕੀ ਕਦਮ ਚੁੱਕੇ ਜਾ ਰਹੇ ਨੇ, ਇਸ ਦਾ ਜਵਾਬ ਕਿਤੋਂ ਮਿਲਦਾ ਦਿਖਾਈ ਨਹੀਂ ਦੇ ਰਿਹਾ। ਜੰਡਿਆਲਾ ਤੋਂ ਸੁਮਿਤ ਖੰਨਾ, Jagbani ਟੀਵੀ।